ਤੇ ਹਰਦੀਪ ਕਹਿੰਦਾ ਕਹਿੰਦਾ ਮੈਂ ਬੂਟ ਲੈਣੇ ਨੇਗੇ, ਤੇ ਮੈਂ ਕਿਹਾ ਚੱਲ ਠੀਕ ਆ, ਬੂਟ ਵੀ ਉਹਨੂੰ ਦਵਾਣੇ ਨੇਗੇ ਵਧੀਆ ਜਿਹੇ ਤਰੀਕੇ ਜੇ ਨਾਲ। ਉਹ ਕਈ ਦਿਨਾਂ ਦਾ ਰੋ ਰਿਹਾ ਸੀਗਾ ਬੂਟ ਲੈਣੇ ਬੂਟ ਲੈਣੇ, ਕਹਿੰਦਾ ਠੰਡ ਹੋ ਗਈ, ਤੇ ਮੈਂ ਕਿਹਾ ਚਲੋ ਲੈ ਲਈਏ। ਹੁਣ ਦੁਕਾਨ ਤੇ ਆਏ ਤੇਗੇ ਬਾਈ ਕੋਲੇ, ਮੈਂ ਕਿਹਾ ਚੱਲ ਇਹਨੂੰ ਪਹਿਲਾਂ ਬੂਟ ਦਵਾ ਦਈਏ। ਕਾਫੀ ਵੱਡੀ ਦੁਕਾਨ ਹੈਗੀ, ਤੇ ਮੈਂ ਕਿਹਾ ਚੱਲ ਇਹਨੂੰ ਪਹਿਲਾਂ ਬੂਟ ਬਾਟ ਲੈ ਕੇ ਦੇ ਦਈਏ, ਤੇ ਫਿਰ ਦੇਖਦੇ ਆਂਗੇ ਕਿਹੜੇ ਲੈਣੇ ਨੇਗੇ ਇਹਨੇ ਬੂਟ।
ਆਹੋ ਯਾਰ, ਹੈਵੀ ਬਣਾ ਯਾਰ।
ਆਪਣੇ ਵਾਸਤੇ ਸਾਢੇ ਕੁ ਚਾਰ ਸੌ ਰੁਪਏ ਦਾ
ਇਹਨੂੰ ਬਸ ਨਾ ਦੇਖ ਕੇ ਜੇ ਵਧੀਆ ਜਿਹੇ ਤਰੀਕੇ ਜਿਹੇ ਦੇ ਦੇ ਇਹਨੇ।
ਐ ਨਾ ਕਰ ਫਿਰ ਯਾਰ।
ਹੈ।
ਹੁਣ ਤੂੰ ਲੈਣੇ ਕਿਹੜੇ ਨੇ?
ਮੈਂ ਤਾਂ ਹਲਕੇ ਜਿਹੇ ਦੇਖਣ ਲੱਗਿਆ ਬਿਲਕੁਲ।
ਇਹ ਫਿਰ ਠੀਕ ਨੇ। ਆ ਕਿਹੜੇ ਤੂੰ ਅੱਗੇ ਪਹਿਲਾਂ ਕਿਹੜਾ ਪਾ ਰਿਹਾ ਤੂੰ?
ਆਹ ਗੋਲਡ ਸਟਾਰ ਬੈਸਟ ਆ,
ਉਹ ਮੈਂ ਤਾਂ ਆਹ ਪਾ ਰਿਹਾ ਲੈ ਆਂਦੇ, ਹੋਰ ਮੈंने ਕੀ ਪਾਣੇ ਨੇ ਯਾਰ।
ਜਾਂ ਫਿਰ
ਠੀਕ ਆ ਫਿਰ, ਆ ਵੀ ਠੀਕ ਆ।
ਆਹ ਚੀਜ਼ ਲੈ ਲਓ, ਆਹ ਦੇਖੋ,
ਆ ਜਿਹੜੇ ਜਿਹੜੇ ਮੇਰੇ ਕੋਲ ਨੇ, ਆ ਮੇਰੇ ਵਾਲੇ ਨਾਲ ਦੇ ਲੈ ਲਾ, ਇਹ ਮੇਰੇ ਕੋਲ ਨੇਗੇ ਇਹ।
ਆਹ ਲੈ ਲਓ।
ਮੈਂ ਤੇਰੇ ਪੇ ਬੂਟ ਕਢਾਈ ਜਾ।
ਤੂੰ ਪਾ ਤਾਂ ਸਹੀ, ਪਤਾ ਲੱਗ ਜੂਗਾ ਕਿਹੜੇ ਉਹਨੇ। ਸਹੀ ਹੈ, ਲੈ ਓਕੇ ਆ, ਰੇਟ ਤਾਂ ਹੋ ਜੂ, ਪਾ ਲਾ ਬਸ ਤੂੰ। ਆਖਰਕਾਰ ਬਣ ਗਈ ਗੱਲ, ਹਰਦੀਪ ਨੂੰ
ਜਰਾਬ ਨਾਲ ਮੈਂ ਉਹ ਤਾਂ ਦੇਖ ਲਾ ਮਾੜਾ ਜਿਹਾ, ਨੌ ਨੰਬਰ ਆਉਂਦਾ ਵੀਰੇ, ਪਤਾ ਨਹੀਂ।
ਇਹ ਨੰਬਰ ਹੋਰ।
ਬੂਟ ਪਸੰਦ ਆ ਗਏ। ਹੁਣ ਹਰਦੀਪ ਨੇ ਟੌਪ ਦੇ ਬੂਟ ਲਏ ਨੇ, ਘੱਟੋ ਘੱਟ ਵੀ ਜਿਹੜੇ ਹੈਗੇ ਨੇ ਸੱਤ ਕੁ ਸੌ ਦੀ ਰੇਂਜ 'ਚ।
ਆਹ ਪੈਂਦੀ ਲੈ
ਹਰਦੀਪ ਨੇ ਸੱਤ ਸੌ ਰੁਪਏ ਦੇ ਬੂਟ ਲੈ ਲਏ ਹੁਣ। ਚਲੋ ਹੁਣ ਇਹਦੀ ਕਿਹੜੀ ਪਾਰਟੀ ਹੈਗੀ, ਜਾ ਕੇ ਜੋ ਮਰਜ਼ੀ ਖਵਾਵੇ ਨਾ ਖਵਾਵੇ, ਸ਼ੁਕਰ ਆ ਇਹਨੂੰ ਪਸੰਦ ਆ ਗਏ।
ਜਰਾਬਾਂ ਨਾਲ ਤਾਂ ਜਾਊਂ।
ਉਦੋਂ ਬਾਅਦ ਉਹਨੂੰ ਬੂਟ ਜੇ ਦਵਾ ਕੇ ਮੈਂ ਆ ਗਿਆ ਸੀਗਾ, ਉਹਦੇ ਮਸਾਂ ਬੂਟ ਆਏ ਨੇ ਭੈਣ ਚੋ, ਮੈਨੂੰ ਲੱਗਦਾ ਵੀ ਪੈਂਤੀ ਦੁਕਾਨਾਂ ਘੁੰਮ ਕੇ ਉਹਦੇ ਮਸਾਂ ਬੂਟ ਸੈੱਟ ਆਏ ਤੇ। ਤੇ ਫਿਰ ਮੈਂ ਆਟਾ ਸੁੱਟਿਆ ਹੋਇਆ ਸੀ ਚੱਕੀ ਦੇ ਉੱਪਰ, ਤੇ ਮੈਂ ਕਿਹਾ ਚੱਲ ਵੀ ਆਟਾ ਚੱਕ ਲਿਆਵਾਂ ਫਿਰ ਮੈਂ, ਕਿਉਂਕਿ ਇਹ ਵੀ ਜ਼ਰੂਰੀ ਹੈ, ਜੇ ਆਟਾ ਹੀ ਨਾ ਹੋਇਆ ਤਾਂ ਫਿਰ ਕਰਾਂਗੇ ਕੀ, ਹੈ ਨਾ। ਤੇ ਹੁਣ ਲਈਏ ਫਿਰ ਆਟਾ ਆਪਾਂ ਚੱਕ ਲਈਏ, ਤੇ ਫਿਰ ਦੇਖਦੇ ਆਂਗੇ ਬਾਕੀ ਕੀ ਬਣਦਾ ਹੈਗਾ। ਸਿੰਧੂ ਫਿਰ ਬਣਾਤੀ ਕਰੀਮ ਇਹਦੀ ਹੈਂ, ਚਲੋ ਵਧੀਆ ਵਧੀਆ।
ਹਾਂ ਹਾਂ
ਸਿੰਧੂ ਕਹਿੰਦਾ ਬਣਾਤਾ ਮੈਦਾ ਬਈ, ਤੇ ਆ ਖੜਿਆ ਆਪਣਾ ਮੋਟਰਸਾਈਕਲ, ਤੇ ਹੁਣ ਚਾੜ ਦਿਆਂਗੇ। ਤੇ ਕਾਇਮ ਆ ਫਿਰ, ਸਿਹਤਾਂ ਠੀਕ ਨੇ?
ਹਾਂ ਹਾਂ ਚੜ੍ਹਦੀ ਚੜ੍ਹਦੀ
ਸਿੰਧੂ ਐਨ ਬੁੱਕ ਰਿਹਾ, ਕਹਿੰਦਾ ਪੂਰਾ ਕਾਇਮ ਆ, ਠੰਡ ਦੀ ਕੋਈ ਪਰਵਾਹ ਨਹੀਂ ਇਹਨੂੰ।
ਠੰਡ ਚੱਕੀ ਵਾਲਾ ਨਹੀਂ ਲੱਗਦੀ ਹੈਗੀ।
ਚੱਕੀ ਵਾਲੇ ਲਾ ਦੀ ਨਾ।
ਲੇਟੀ ਬਣਵਾਣੀ ਹੈ ਯਾਰ।
ਤੇ ਉਸ ਤੋਂ ਬਾਅਦ ਮਾਂ ਚੱਲ ਜਿਹੜੇ ਕੰਮ ਨੇ ਉਹ ਕਰ ਲਈਏ, ਤੇ ਉਸ ਤੋਂ ਬਾਅਦ ਡਰਾਉਣ ਸੀਗਾ ਆਪਣਾ, ਤੇ ਮੈਂ ਡਰਾਉਣ ਦੇ ਉੱਪਰ ਨਾ ਉਹ ਟੇਪਾਂ ਜਿਹੀਆਂ ਲਵਾ ਰਿਹਾ ਹੈਗਾ, ਨਾਲੇ ਤਾਂ ਇਹਦੇ ਨਾਮ ਲਿਖਾ ਦੂੰਗਾ, ਨਾਲੇ ਟੇਪਾਂ ਜਿਹੀਆਂ ਲਵਾ ਦੂੰਗਾ। ਐ ਹੋ ਜਾਊਗਾ ਵੀ ਚੱਲ ਕਈ ਵਾਰੀ ਜਾਨਵਰ ਜੁਨਵਰ ਲੱਗ ਜਾਂਦੇ ਨੇ ਵਿੱਚ ਆ ਕੇ, ਚੱਲ ਇਹਨੂੰ ਉੜਦੇ ਦਾ ਪਤਾ ਲੱਗ ਜਾਊਗਾ ਵੀ ਕੋਈ ਚੀਜ਼ ਚੱਲ ਰਹੀ ਹੈਗੀ, ਨਹੀਂ ਤਾਂ ਸਾਲੇ ਵਿੱਚ ਆ ਕੇ ਕਬੂਤਰ ਵੜ ਜਾਂਦੇ ਨੇ, ਫਿਰ ਤੰਗ ਕਰਦੇ ਨੇ, ਡਿੱਗ ਡੁੱਗ ਪਏ, ਫਿਰ ਔਖਾ ਹੋ ਜਾਂਦਾ ਹੈਗਾ। ਆਹ ਦੇਖੋ, ਮੈਂ ਹੁਣ ਨਾ ਆਪਣੇ ਡਰਾਉਣ ਦੇ ਉੱਤੇ ਆਹ ਟੇਪਾਂ ਜਿਹੀਆਂ ਲਵਾ ਰਿਹਾ ਹੈਗਾ, ਲਾਲ ਕਾਲੀਆਂ ਜਿਹੀਆਂ, ਇਹ ਕਈ ਰੰਗਾਂ ਜਿਹਾਂ ਦਾ ਹੋ ਜਾਊਗਾ। ਇਹਦੇ ਉੱਪਰ ਨਾਮ ਨੂਮ ਲਿਖਾ ਦਾਂਗੇ ਤੇ ਫਿਰ ਸੋਹਣਾ ਲੱਗਣ ਲੱਗ ਜਾਊਗਾ। ਤੇ ਹੁਣ ਲਾਈਟ ਭੱਜ ਗਈ, ਬੱਲਬ ਬੰਦ ਹੋ ਗਿਆ, ਤੇ ਉਸ ਤੋਂ ਬਾਅਦ ਫਿਰ ਇਹਨੂੰ ਦੇਖਦੇ ਆਂਗੇ ਕੀ ਬਣਦਾ। ਇੱਕ ਵਾਰੀ ਕੰਪਲੀਟ ਕਰਕੇ ਫਿਰ ਤੁਹਾਨੂੰ ਵੀਡੀਓ ਪਾਵਾਂਗੇ। ਤੇ ਡਰਾਉਣ ਦਾ ਹੋ ਗਿਆ ਤਿਆਰ। ਆਹ ਦੇਖੋ, ਟੇਪਾਂ ਲਾਤੀਆਂ ਸਾਰੇ ਪਾਸੇ ਤੇ ਆਹ ਉੱਪਰੋਂ ਵੀ ਕਵਰ ਕਰਤਾ, ਨਾਮ ਵਗੈਰਾ ਵੀ ਲਿਖਤਾ ਉੱਪਰੋਂ, ਤੇ ਬੜਾ ਵਧੀਆ ਬਣ ਗਿਆ ਡਰੋਨ। ਹੁਣ ਚਲਾ ਵੀ ਕੋਈ ਖਤਰਾ ਜਿਹਾ ਨਹੀਂ ਹੋਊਗਾ ਜ਼ਿਆਦੇ, ਰੰਗ ਬਰੰਗਾ ਜਿਹਾ, ਨਾਲੇ ਕਲਰਫੁੱਲ ਜਿਹਾ ਵਧੀਆ ਲੱਗਦਾ ਹੈਗਾ। ਤੇ ਤੁਸੀਂ ਵੀ ਕਰਵਾ ਲਓ, ਬਾਈ ਗਾ ਸਮਾਣੇ ਦਾ ਮੁੰਡਾ, ਜੇ ਤੁਸੀਂ ਕਰਵਾਉਣਾ ਆਪਦਾ ਡਰੋਨ ਤਾਂ ਕਰਵਾ ਲਓ। ਆ ਰਹੀਆਂ ਨੇ ਸਰਕਾਰਾਂ ਤੁਰੀਆਂ। ਹੋ ਠੀਕ ਹੋ?
ਠੀਕ ਆ।
ਬਚਿਆ ਠੰਡ ਠੰਡ ਤੋਂ?
ਲੱਤਾਂ ਚਾਰੇ ਪਾਸੇ ਖਿੰਡੀਆਂ ਜਾਂਦੀਆਂ ਨਾ।
ਲੈ ਬਿਮਾਰ ਹੋ ਗਿਆ ਦੀਆ।
ਬਿਮਾਰ ਤਾਂ ਕਾਹਨੂੰ, ਬਿਮਾਰਾਂ ਵਰਗਾ ਹੋ ਗਿਆ ਜੀ।
ਆਇਆ ਨਹੀਂ ਵਾਂ ਸਵੇਰ ਦਾ, ਨਾ ਕੱਲ੍ਹ ਵੀ ਨਹੀਂ ਦੇਖਿਆ ਮੈਨੂੰ ਤਾਂ।
ਭੈਣ ਚੋਦ ਦਾ ਬਲੱਡ ਕੱਲ੍ਹ ਦਾ ਮੈਨੂੰ ਬਹੁਤ ਤੰਗ ਹੋ ਰਿਹਾ ਸੀ।
ਅੱਛਾ, ਆ ਬੱਚੇ ਲੈ ਰਹੇ ਨੇ ਬਚਪਨ ਦੇ ਨਜ਼ਾਰੇ ਪੂਰੇ। ਆ ਦੇਖ, ਇਹ ਜਾ ਰਹੇ ਨੇ, ਬਚਪਨ ਯਾਦ ਕਰਾਤਾ ਇਹਨਾਂ ਨੇ ਅੱਜ। ਵਾਹ ਬਈ ਵਾਹ, ਦੇਖ ਜਾ ਰਹੇ ਨੇ, ਵਾਹ ਵੀ ਵਾਹ ਵੀ ਵਾਹ। ਤੇ ਹੁਣ ਮੇਰੀ ਸਲਾਹ ਤੀ, ਘਰ ਦੇ ਕਹਿੰਦੇ ਗਾਜਰਾਂ ਲੈ ਲਈਏ, ਤੇ ਮਹਾਂ ਚੱਲ ਗਾਜਰਾਂ ਲੈਂਦੇ ਆਂਗੇ। ਤੇ ਹੁਣ ਬਾਈ ਕੋਲੋਂ ਲੈਂਦੇ ਆਪਾਂ ਗਾਜਰਾਂ। ਗਾਜਰਾਂ ਕੀ ਰੇਟ ਚੱਲ ਰਿਹਾ ਅੱਜ ਕੱਲ੍ਹ ਫਿਰ?
ਤੀਹ ਰੁਪਏ, ਤੀਹ ਰੁਪਏ, ਤੀਹ।
ਹੈ ਤੀਹ ਨਾਲੇ ਤਾਂ ਕਹੀਆਂ ਨੇ ਪੰਜਾਹ ਦੇ ਦੋ ਕਿਲੋ ਆ ਜਾਂਦੇ ਨੇ। ਹੈਂ, ਪਾ ਫਿਰ ਪੰਜਾਹ ਦੀਆਂ ਦੋ ਕਿਲੋ ਵਧੀਆ ਜੀ।
ਕਿੰਨੇ ਕੁ ਰੇਟ ਨੇ?
ਤਾਜ਼ੇ ਹਰੇ ਮਟਰ, ਪੱਤਾ। ਤੇ ਬਾਈ ਹੁਣ ਪਵਾ ਰਿਹਾ ਗਾਜਰਾਂ।
ਕਿੰਨੂੰ ਵੀਰੇ?
ਦਿਖਾਈ।
ਕਿੰਨੂ ਵਧੀਆ ਨੇਗੇ?
ਡੇਢ ਡੇਢ ਕਿਲੋ ਪੰਜਾਹ ਦਾ।
ਕੀ ਰੇਟ ਨੇ?
ਪੰਜਾਹ ਦਾ ਡੇਢ ਕਿਲੋ।
ਪੰਜਾਹ ਦਾ ਡੇਢ,
ਚੱਲ ਮੈਨੂੰ ਗਾਜਰਾਂ ਪਾ ਦੇ।
ਪੰਜਾਹ ਦਾ ਦੋ ਕਿਲੋ ਪਾ ਦੇ ਯਾਰ।
ਮੈਂ ਸਵਾ ਕਿਲੋ ਦੇ ਦੂੰ।
ਬਾਈ ਆ ਕਿੱਧਰ ਚੱਲਿਆ, ਕਿੱਧਰ ਚੱਲਿਆ? ਦੇਖ ਕਿਵੇਂ ਜ਼ੋਰ ਦਿਖਾ ਰਹੇ ਨੇ ਮੁੰਡੇ ਦੋਨੇ। ਹੁਣ ਦੇਖਦੇ ਲੈ ਵੀ ਕਿਹੜਾ ਜਿੱਤਦਾ, ਗੱਲ ਹੈ ਵੀ ਕੈ ਵੀ ਜਿੱਤ ਗਿਆ ਇਹਨਾਂ ਚੋਂ। ਇਹ ਤਾਂ ਹੁਣ ਨਵੇੜ ਦਾਂਗੇ
ਤਿੰਨ ਕਿਲੋ ਨਿਕਲਣ, ਤਿੰਨ ਲੀਟਰ ਨਿਕਲੂ ਇਹ ਚੋਂ।
ਹੈ
ਕਿ ਹੁਣ ਦੋ ਦਿਨਾਂ ਚ ਹੀ ਪੀਣੇ ਨੇ ਇਹ।
ਤਿੰਨ ਕਿਲੋ ਜੂਸ ਥੋੜੀ, ਤਿੰਨ ਲੀਟਰ ਨਿਕਲੂ।
ਨਾ, ਜੂਸ ਖੋਲਣਾ ਸਾਲੇ ਚ, ਜੂਸ ਦੀ ਕੋਈ ਕਮੀ ਨਹੀਂ ਚ। ਇਹ ਤੂੰ ਕੱਟ ਕੇ ਖਾ ਕੇ ਦੇਖ ਲੈ, ਮਿੱਠਾ ਇੰਨਾ।
ਫਿਰ ਹੁਣ ਗਾਜਰਾਂ ਵੀ ਪਾ ਦੇ,
ਹੈ ਸੌ ਦੇ, ਸੌ ਦੇ
ਕਿੰਨੇ ਦਾ ਹੈ?
ਦੋ ਕਿਲੋ ਗਾਜਰਾਂ ਪਾ ਦੇ,
ਦੋ ਕਿਲੋ ਗਾਜਰਾਂ।
ਹੋਰ ਪੰਜਾਹ ਦੀਆਂ ਪਾਵੇਂਗੇ ਹੁਣ। ਇਹਦਾ ਫਿਰ ਵੱਡੀ ਫੈਮਿਲੀ ਆ।
ਗਾਜਰ ਕੀ ਰੇਟ ਹੈ?
ਗਾਜਰ ਪੰਜਾਹ ਦੀ ਦੋ ਕਿਲੋ ਪਾ ਰਹੇ ਵੀਰੇ।
ਉਹ ਤਾਂ ਖੇਡਣ ਗਿਆ ਹੋਇਆ।